ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਸੰਦੀਪ ਕੁਮਾਰ।
ਅੱਛਾ, ਇਹ ਮਤਲਬ ਫਿਰ ਘਰ ਤੁਸੀਂ ਲਿਆ ਉਹਨਾਂ ਦਾ ਹੁਣ ਜਿਹੜਾ?
ਹਾਂਜੀ ਭਾਜੀ, ਇਹ ਆਪਾਂ ਨਾ ਅੱਜ ਤੋਂ 1.5 ਕੁ ਸਾਲ ਪਹਿਲਾਂ ਇਹ ਆਪਾਂ ਇਹ ਘਰ, ਨਾਲ ਲੱਗਦਾ ਘਰ ਕੋਈ ਵੀ ਨਹੀਂ ਛੱਡਦਾ, ਇਹ ਆਪਾਂ ਨਾਲ ਲੱਗਦਾ ਘਰ ਖਰੀਦਿਆ ਸੀਗਾ।
ਅੱਛਾ ਜੀ।
ਤੇ ਆਪਾਂ ਫਿਰ ਇਹਦੀ ਇਮਾਰਤ ਕਾਫੀ ਹੈ ਨਾ ਪੁਰਾਣੀ ਸੀਗੀ, ਤੇ ਆਪਾਂ ਇਹ ਇਮਾਰਤ ਨੂੰ ਫਿਰ ਦੁਬਾਰਾ ਤੋਂ ਇੱਕ ਤਰ੍ਹਾਂ ਦਾ ਨਾ ਸਾਰਾ ਇਹਨੂੰ ਢਾਇਆ, ਕਿਉਂਕਿ ਉਹ ਜ਼ਰੂਰੀ ਸੀ ਭਾਜੀ, ਕਿਉਂਕਿ ਬੰਦ ਮਕਾਨ ਸੀਗਾ। ਬੰਦ ਮਕਾਨ ਦੇ ਵਿੱਚ ਨਾ ਵੀ ਤੁਹਾਨੂੰ ਪਤਾ ਜਾਨਵਰ ਹੀ ਪੈਦਾ ਹੁੰਦੇ ਨੇ।
ਬਿਲਕੁਲ ਬਿਲਕੁਲ।
ਤੇ ਸਲਾਬ ਬੜੀ ਆਉਂਦੀ ਸੀ ਸਾਡੇ, ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ ਨਾ, ਉਹ ਘਰ ਵੀ ਸਾਰਾ ਸਲਾਬ ਨਾਲ ਗਿਰਦਾ ਜਾਂਦਾ ਸੀਗਾ। ਇਸ ਕਰਕੇ ਅਸੀਂ ਇਹਨੂੰ ਲੈਣ ਦਾ ਮਕਸਦ ਚੱਕਿਆ ਵੀ ਚਲੋ ਇਹ ਮਕਾਨ ਲੈਣਾ ਜ਼ਰੂਰੀ ਆ। ਫਿਰ ਅਸੀਂ ਉਹਨਾਂ ਨੂੰ ਮਿਲੇ ਜਿਨ੍ਹਾਂ ਕੋਲ ਇਹ ਸੀਗਾ ਮਕਾਨ, ਉਹਨਾਂ ਨੂੰ ਜਾ ਕੇ ਮਿਲੇ, ਫਿਰ ਉਹਨਾਂ ਤੋਂ ਪੁੱਛਿਆ ਵੀ ਤੁਸੀਂ ਸੇਲ ਕਰਨਾ ਚਾਹੁੰਦੇ ਹੋ? ਹਾਂ, ਉਹਨਾਂ ਨੇ ਕਿਹਾ ਜੀ ਹਾਂਜੀ ਕਰ ਦਿਆਂਗੇ। ਫਿਰ ਅਸੀਂ ਨਾਲ ਲੱਗਦਾ ਇਹ ਮਕਸਦ ਚੱਕਿਆ, ਚਲੋ ਵੀ ਅਸੀਂ ਮਕਾਨ ਸਾਡੇ ਲਈ ਜ਼ਰੂਰੀ ਆ। ਫਿਰ ਅਸੀਂ ਮਕਾਨ ਇਹ ਖਰੀਦਿਆ। ਢਾਣ ਦਾ ਸਾਡਾ ਮਕਸਦ ਕੋਈ ਨਹੀਂ ਸੀ ਭਾਜੀ, ਸਾਡਾ ਨਾ ਮਕਸਦ ਸਾਡਾ ਢਾਣ ਦਾ ਇਹੀ ਸੀਗਾ ਵੀ ਨਹੀਂ ਕੋਈ ਕਿਹੜਾ ਇਸ ਮਕਾਨ ਨੂੰ ਢਾਣਾ ਚਾਹੁੰਦਾ ਸੀਗਾ, ਵੀ ਇਹ ਸਾਡੀ ਸਾਹਨੇਵਾਲ ਦੀ ਸ਼ਾਨ ਹੈ ਇਹ ਮਕਾਨ। ਧਰਮਿੰਦਰ ਭਾਜੀ ਸਾਡੀ ਸਾਹਨੇਵਾਲ ਦੀ ਸ਼ਾਨ ਨੇ, ਆਨ ਤੇ ਸ਼ਾਨ ਨੇ ਸਾਡਾ ਮਕਾਨ ਇਹ। ਅਸੀਂ ਇੱਕ ਮਜਬੂਰੀ ਕਰਕੇ ਢਾਇਆ, ਨਹੀਂ ਸਾਨੂੰ ਕੋਈ ਢਾਣ ਦਾ ਨਹੀਂ ਇੰਨਾ ਸੀਗਾ। ਢਾਣ ਦਾ ਸਾਡਾ ਮਕਸਦ ਇਹੀ ਸੀਗਾ ਵੀ ਸਾਡਾ ਜਿਹੜਾ ਆਪ ਦਾ ਵੀ ਘਰ ਆ ਨਾ, ਉਹ ਵੀ ਡਿੱਗਣ ਦੇ ਕਾਰਨ ਆਇਆ ਹੋਇਆ ਸੀਗਾ, ਜਾਂ ਤਾਂ ਇਹਦੇ ਵਿੱਚ ਕਦੇ ਜਾਨਵਰ ਹੀ ਸੀਗੇ ਬਸ, ਹੋਰ ਕੁਝ ਨਹੀਂ ਸੀਗਾ। ਜਿਨ੍ਹਾਂ ਕੋਲ ਇਹ ਸੀਗਾ ਉਹਨਾਂ ਨੇ ਅੱਜ ਤੱਕ ਇਹਤੇ ਕੋਈ ਵੀ ਪੈਸਾ ਨਹੀਂ ਲਾਇਆ, ਕੇਅਰ ਨਹੀਂ ਕਦੇ ਵੀ ਕੀਤੀ, ਕਦੇ ਵੀ ਕੇਅਰ ਨਹੀਂ ਕੀਤੀ। ਬਸ ਉਹਨਾਂ ਨੇ ਰੈਂਟ ਤੇ ਚਾੜਿਆ ਸੀ, ਬਸ ਰੈਂਟ ਲੈਣ ਆਉਂਦੇ ਸੀ। ਕਦੇ ਐ ਨਹੀਂ ਵੀ ਇਸ ਮਕਾਨ ਤੇ ਕਦੇ ਕੁਝ ਆਪਾਂ ਲਾਈਏ ਵੀ ਤਾਂ ਜੀ ਇਸ ਮਕਾਨ ਦੀ ਥੋੜੀ ਜਿਹੀ ਆਪਾਂ ਮੁਰੰਮਤ ਕਰਾਈਏ, ਕਦੇ ਵੀ ਉਹਨਾਂ ਨੇ ਕਰਾਈ ਨਹੀਂ। ਫਿਰ ਅਸੀਂ ਮਕਾਨ ਇਹ ਢਾਇਆ ਤਾਂ ਸਾਰਾ ਇੱਕ ਅੱਜ ਤੋਂ 1 ਸਾਲ ਪਹਿਲਾਂ ਇਹ ਮਕਾਨ ਖਰੀਦਿਆ।
ਜਦੋਂ ਤੁਸੀਂ ਲਿਆ ਫਿਰ ਇਹ ਕਿਹਦੇ ਨਾਂ ਤੇ ਬੋਲਦਾ ਸੀਗਾ ਜੀ?
ਇਹ ਜਿਹੜੇ ਭਾਜੀ ਸਾਡੇ ਨਾ ਇਹ ਮੇਰੇ ਖਿਆਲ ਰਾਮ ਜੀ ਦਾਸ ਮਾਸਟਰ ਸੀਗੇ, ਰਾਮ ਜੀ ਦਾਸ, ਇਹ ਉਹਨਾਂ ਦੇ ਨਾਂ ਤੇ ਬੋਲਦਾ ਸੀਗਾ।
ਅੱਛਾ ਜੀ।
ਤੇ ਉਹਨਾਂ ਦੇ ਨਾਂ ਤੇ ਇਹ ਸਾਰੇ ਕਾਗਜ਼ ਪੱਤਰ ਲਿਖਿਆ ਸੀ। ਬਸ ਉਹਨਾਂ ਦਾ ਇੱਥੇ ਧਰਮਿੰਦਰ ਦਾ ਨਾਮ ਵੱਜਦਾ ਸੀ ਵੀ ਇਹ ਮਕਾਨ ਧਰਮਿੰਦਰ ਭਾਜੀ ਦਾ ਵਾ।
ਅੱਛਾ।
ਖਰੀਦਿਆ ਜਦ ਕਿ ਕਿਸੇ ਸਾਡੇ ਸਾਹਨੇਵਾਲ ਦੇ ਪਰਸਨ ਨਹੀਂ ਸੀਗਾ ਇਹ ਮਕਾਨ।
ਅੱਛਾ ਜੀ।
ਚਲੋ ਉਹ ਹੁਣ ਇੱਥੇ ਦੁਨੀਆ ਤੇ ਨਹੀਂ ਰਹੇ, ਤੇ ਉਹਨਾਂ ਦੇ ਅੱਗੇ ਜਿਹੜੇ ਪੋਤੇ ਨੇ ਉਹਨਾਂ ਕੋਲ ਇਹ ਮਕਾਨ ਸੀਗਾ।
ਅੱਛਾ, ਇਹਦੇ ਵਿੱਚ ਕਾਫੀ ਯਾਦਾਂ ਜੁੜੀਆਂ ਹੋਈਆਂ ਨੇ। ਧਰਮਿੰਦਰ ਇੱਥੇ ਜਦੋਂ ਵਿਜ਼ਿਟ ਕਰਦੇ ਸੀ, ਅਕਸਰ ਆਉਂਦੇ ਸੀਗੇ ਇਸ ਘਰ ਦੇ ਵਿੱਚ?
ਭਾਜੀ ਜ਼ਰੂਰ ਆਉਂਦੇ ਸੀ। ਸਭ ਤੋਂ ਪਹਿਲਾਂ ਉਹ ਇੱਥੇ ਹੀ ਆਉਂਦੇ ਸੀਗੇ, ਆਪਣੇ ਮਕਾਨ ਨੂੰ ਆ ਕੇ ਚੰਗੀ ਤਰ੍ਹਾਂ ਦੇਖਦੇ ਸੀਗੇ। ਸਾਰਾ ਪਿੰਡ ਇੱਥੇ ਸਾਡਾ ਪੂਰਾ ਸਾਹਨੇਵਾਲ ਇਕੱਠਾ ਹੋ ਜਾਂਦਾ ਸੀਗਾ, ਬਹੁਤ ਭੀੜ ਹੁੰਦੀ ਸੀਗੀ। ਸਭ ਤੋਂ ਪਹਿਲਾਂ ਇੱਥੇ ਆਉਂਦੇ ਸੀਗੇ। ਇੱਥੇ ਉਹਨਾਂ ਦਾ ਰੀਬਨ, ਦਰਵਾਜ਼ੇ ਦੇ ਮੂਹਰੇ ਰੀਬਨ ਲਾ ਕੇ ਬਕਾਇਦਾ ਉਹਨਾਂ ਦੀ ਅੰਦਰ ਐਂਟਰੀ ਹੁੰਦੀ ਸੀਗੀ, ਤੇ ਅੰਦਰ ਫਿਰ ਉਹਨੂੰ ਬੈਠਦੇ ਸੀਗੇ, ਚਾਹ ਪਾਣੀ ਪੀਂਦੇ ਸੀਗੇ, ਆਪਣੀਆਂ ਕੰਧਾਂ ਨੂੰ ਹੱਥ ਉੱਤੇ ਲਾ ਕੇ ਦੇਖਦੇ ਹੁੰਦੇ ਸੀਗੇ ਵੀ ਮੇਰਾ ਇਹ ਘਰ ਉੱਦਾਂ ਦਾ ਉੱਦਾਂ ਹੀ ਆ। ਕੰਧਾਂ ਕੁੰਧਾਂ ਨੂੰ ਚੁੰਮਦੇ ਵੀ ਸੀਗੇ, ਕੰਧਾਂ ਦੇ ਪੂਰਾ ਹੱਥ ਆਪਣੇ ਮਹਿਸੂਸ ਕਰਦੇ ਸੀਗੇ ਵੀ ਇੱਥੇ ਹਾਂ, ਮਹਿਸੂਸ ਕਰਦੇ ਸੀਗੇ ਕਿ ਮੈਂ ਇੱਥੇ ਆਪਣਾ ਬਚਪਨ, ਮੇਰਾ ਇੱਥੇ ਬਚਪਨ ਬੀਤਿਆ ਮੇਰਾ ਇੱਥੇ।
ਯਾਦਾਂ ਆਉਂਦੀਆਂ।
ਇੱਥੋਂ ਉਸ ਤੋਂ ਬਾਅਦ ਇਹ ਸਾਡਾ ਸਕੂਲ ਆ ਪ੍ਰਾਇਮਰੀ ਸਕੂਲ, ਇੱਥੇ ਉਹਨਾਂ ਦੇ ਫਾਦਰ ਸਾਹਿਬ ਮੇਰੇ ਖਿਆਲ ਪੜ੍ਹਾਉਂਦੇ ਸੀਗੇ ਅਤੇ ਉਹਨਾਂ ਕੋਲ ਇੱਥੇ ਉਹ ਪੜ੍ਹੇ ਵੀ ਸੀਗੇ। ਇਹੀ ਸਕੂਲ ਦੇ ਵਿੱਚ ਉਹ ਪੜ੍ਹਾਉਂਦੇ ਸੀ ਅਤੇ ਇੱਥੇ ਹੀ ਪੜ੍ਹੇ ਨੇ। ਅਤੇ ਸਾਡਾ ਇੱਥੇ ਸਾਡਾ ਪਿੰਡ ਦਾ ਡੇਰਾ ਵਾ, ਸਾਡੇ ਸਾਹਨੇਵਾਲ ਦਾ ਕਾਫੀ ਮੁੱਦਤਾਂ ਪੁਰਾਣਾ ਵਾ। ਇੱਥੇ ਉਹ ਜਦੋਂ ਵੀ ਆਏ ਨੇ, ਪਹਿਲਾਂ ਇੱਥੋਂ ਤੋਂ ਸਕੂਲੋਂ, ਫਿਰ ਇੱਥੇ ਨਮਸਕਾਰ ਕੀਤੀ, ਫਿਰ ਪੂਰਾ ਸਾਡਾ ਮਾਰਕੀਟ ਘੁੰਮੇ, ਪੁਰਾਣਾ ਬਾਜ਼ਾਰ ਸਾਡੀ ਪੂਰੀ, ਆਪਣੇ ਸੱਜਣਾਂ ਨੂੰ ਮਿਲੇ, ਜੋ ਉਹਨਾਂ ਦੀ ਏਜ ਦੇ ਮੁਤਾਬਿਕ ਰਿਕਾਰਡ ਇੱਥੇ ਸੀਗੇ, ਉਹਨਾਂ ਨੂੰ ਮਿਲੇ। ਤਾਂ ਇੱਥੇ ਸਾਡੇ ਇੱਕ ਸਾਡੇ ਹਲਵਾਈ ਦੀ ਦੁਕਾਨ ਬੜੀ ਮਸ਼ਹੂਰ ਆ ਲੰਬੜਦਾਰਾਂ ਦੀ, ਉਹਨਾਂ ਕੋਲ ਜੀ ਆਉਂਦੇ ਨੇ ਤਾਂ ਉਹਨਾਂ ਦਾ ਜੋ ਵੀ ਗਾਜਰ ਬਾਗ ਬਰਫੀ ਇੱਥੇ ਹਮੇਸ਼ਾ ਖਾ ਕੇ ਅਤੇ ਲੈ ਕੇ ਜਾਂਦੇ ਸੀਗੇ।
ਲੈ ਕੇ ਜਾਣਾ।
ਇੱਥੇ ਉਹਨਾਂ ਨੇ ਆਉਣਾ, ਇਹਨਾਂ ਨੂੰ ਮਿਲਣਾ, ਕਿਉਂਕਿ ਉਹਨਾਂ ਦੇ ਜਦੋਂ ਅੱਜ ਦੇ ਟਾਈਮ 'ਚ ਵੀ ਕੋਈ ਉਹਨਾਂ ਦੇ ਕੋਲ ਪਰਸਨ ਮਿਲਣ ਜਾਂਦਾ ਸੀ ਸਾਡੇ ਪਿੰਡ ਦਾ, ਤਾਂ ਇਹਨਾਂ ਦੀ ਦੁਕਾਨ ਤੋਂ ਬਰਫੀ ਜਾਂ ਗਾਜਰ ਬਾਗ ਲੈ ਕੇ ਹੀ ਜਾਣਾ।
ਲੈ ਕੇ ਜਾਣਾ, ਇੰਨਾ ਪਸੰਦ ਸੀ।
ਇੰਨਾ ਪਸੰਦ ਸੀ ਉਹਨਾਂ ਨੂੰ। ਉਸ ਤੋਂ ਬਾਅਦ ਆਪਣੇ ਰੇਲਵੇ ਸਟੇਸ਼ਨ 'ਤੇ ਜਿੱਥੇ ਉਹ ਖੇਡਦੇ ਹੁੰਦੇ ਸੀਗੇ, ਉੱਥੇ ਵੀ ਜਾਂਦੇ ਸੀਗੇ। ਅਤੇ ਸਾਡਾ ਇੱਕ ਬਸ ਸਕੂਲ ਦੀਆਂ ਯਾਦਾਂ ਅਤੇ ਘਰ ਦੀਆਂ ਯਾਦਾਂ ਦੇ ਵਿੱਚ ਦੇਖੋ, ਥੋੜ੍ਹਾ ਜਿਹਾ ਫੀਲ ਤਾਂ ਸਭ ਨੂੰ ਹੋ ਰਿਹਾ ਵਾ ਵੀ ਧਰਮਿੰਦਰ ਭਾਅ ਜੀ ਇਸ ਟਾਈਮ ਹੋਸਪਿਟਲ ਦੇ ਵਿੱਚ ਨੇ, ਪਰ ਅਸੀਂ ਇਹ ਦੁਆ ਕਰਦੇ ਹਾਂ ਵੀ ਉਹ ਹਜ਼ਾਰੋਂ ਸਾਲ ਜੀਏ ਅਤੇ ਉਹਨਾਂ ਦੀ ਲੰਬੀ ਉਮਰ ਹੋਵੇ ਅਤੇ ਸਾਡੀ ਸ਼ਾਨ ਬਰਕਰਾਰ ਰਹੇ ਸਾਡੇ ਪਿੰਡ ਦੀ, ਕਿਉਂਕਿ ਸਾਡੀ ਸ਼ਾਨ ਉਹ ਧਰਮਿੰਦਰ ਭਾਅ ਜੀ। ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਦਾ ਕੋਈ ਅੰਗ ਸੰਗ ਕੋਈ ਦੁਖੀ ਹੋਣ, ਸਾਰੇ ਠੀਕ ਰਹਿਣ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ ਅਤੇ ਸਾਡਾ ਸਾਹਨੇਵਾਲ ਦੀ ਸ਼ਾਨ ਬਣੀ ਰਹੇ। ਸਾਡਾ ਜਿਹੜੀ ਪਿੰਡ ਦੀ ਸ਼ਾਨ ਆ ਨਾ, ਇਹ ਉਹਨਾਂ ਦੇ ਮੁਤਾਬਿਕ ਹੀ ਆ। ਸਾਡਾ ਪਿੰਡ ਦੀ ਸ਼ਾਨ ਧਰਮਿੰਦਰ ਭਾਅ ਜੀ ਦੀ ਦੇਣ ਹੀ ਆ। ਧਰਮਿੰਦਰ ਭਾਅ ਜੀ ਬੱਚੇ ਬੱਚੇ ਨੂੰ, ਕਿਸੇ ਇਕੱਲੇ ਇਕੱਲੇ ਪਰਸਨ ਨੂੰ, ਬੱਚੇ ਨੂੰ ਪੁੱਛ ਲਓ ਵੀ ਧਰਮਿੰਦਰ ਭਾਅ ਜੀ ਦਾ ਪਿੰਡ ਕਿਹੜਾ, ਦੱਸਣਗੇ ਸਾਹਨੇਵਾਲ। ਉਹਨਾਂ ਦਾ ਘਰ ਕਿਹੜਾ, ਉਹ ਵੀ ਆ ਕੇ ਦੱਸਣਗੇ ਵੀ ਆਹ ਘਰ ਆ।